ਗੁੱਡ ਮਾਰਨਿੰਗ ਸਟੂਡੈਂਟ, ਅੱਜ ਆਪਾਂ ਪੰਜਾਬੀ ਵਿਆਕਰਨ ਦੇ ਟੌਪਿਕ ਵਿਆਕਰਨ ਵਾਲੇ ਪੜ੍ਹਾਂਗੇ ਜੀ। ਕਿਸੇ ਵੀ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਵਿਆਕਰਨ ਕਿਹਾ ਜਾਂਦਾ। ਮਤਲਬ ਜੋ ਵੀ ਆਪਾਂ ਬੋਲ ਰਹੇ ਹਾਂ, ਲਿਖ ਰਹੇ ਹਾਂ, ਉਸ ਲਈ ਕੁਝ ਨਿਯਮ ਹੁੰਦੇ ਨੇ, ਉਸ ਨੂੰ ਵਿਆਕਰਨ ਕਿਹਾ ਜਾਂਦਾ। ਵਿਆਕਰਨ ਦੇ ਅੱਗੇ ਚਾਰ ਭਾਗ ਨੇ ਜੀ। ਪਹਿਲਾ ਭਾਗ ਹੈਗਾ ਜੀ ਧੁਨੀ ਬੋਧ, ਅੱਖਰ ਬੋਧ ਤੇ ਵਰਨ ਬੋਧ। ਸੈਕਿੰਡ ਹੈਗਾ ਜੀ ਸ਼ਬਦ ਬੋਧ, ਥਰਡ ਅਰਥ ਬੋਧ ਤੇ ਫੋਰਥ ਵਾਕ ਬੋਧ। ਫਸਟ ਧੁਨੀ ਬੋਧ। ਧੁਨੀ ਤੋਂ ਭਾਵ ਤੁਸੀਂ ਸਮਝ ਕੇ ਆਵਾਜ਼ਾਂ। ਪੰਜਾਬੀ ਭਾਸ਼ਾ ਬੋਲਣ ਵੇਲੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਨੇ, ਉਹਨਾਂ ਨੂੰ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਕਿਹਾ ਜਾਂਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਹੈ ਜਿਹੜੀ, ਉਹ ਧੁਨੀ ਹੈ। ਸੈਕਿੰਡ ਆ ਗਿਆ ਸ਼ਬਦ ਬੋਧ। ਧੁਨੀਆਂ ਜਾਂ ਵਰਨਾਂ ਦੇ ਸੁਮੇਲ, ਇਹਨਾਂ ਦੋਨਾਂ ਨੂੰ ਜਿਹੜੇ ਆਪਾਂ ਬੋਲ ਰਹੇ ਹਾਂ, ਜੇ ਬੋਲਿਆ, ਜੋ ਅਕਸ਼ਰ ਬੋਲੇ ਨੇ, ਉਹਨਾਂ ਦੇ ਮੇਲ ਤੋਂ ਜਿਹੜੇ ਸ਼ਬਦ ਬਣਦੇ ਨੇ। ਧੁਨੀ ਦਾ ਜਿਹੜਾ ਲਿਖਿਤ, ਜਿਹੜੇ ਆਪਾਂ ਬੋਲ ਰਹੇ, ਉਹਦਾ ਜਿਹੜਾ ਲਿਖਿਤ ਰੂਪ ਹੁੰਦਾ, ਅੱਖਰ ਹੁੰਦੇ ਨੇ, ਉਸ ਬੋਧ ਰਾਹੀਂ ਅੱਖਰਾਂ ਦੀ ਸਹੀ ਵਰਤੋਂ, ਮਤਲਬ ਜੋ ਆਪਾਂ ਬੋਲਿਆ ਉਹਨਾਂ ਅਕਸ਼ਰਾਂ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਉਹਨਾਂ ਨੂੰ ਸ਼ਬਦ ਬੋਧ ਕਿਹਾ ਜਾਂਦਾ। ਅਰਥ ਬੋਧ। ਅਰਥ ਬੋਧ ਤੋਂ ਭਾਵ ਹੈ ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ। ਇਸ ਵਿੱਚ ਬਹੁਆਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਅਤੇ ਵਿਰੋਧੀ ਸ਼ਬਦਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਮਤਲਬ ਜਿਹੜੇ ਸ਼ਬਦ ਨੇ, ਉਹਨਾਂ ਦੇ ਅਰਥ ਸਪਸ਼ਟ ਹੋਣ। ਇਹ ਕਿਹੜੇ ਨੇ ਅਰਥ ਬੋਧ? ਚਾਰ ਤਰ੍ਹਾਂ ਦੇ ਨੇ, ਠੀਕ ਹੈ। ਬਹੁਆਰਥਕ ਸ਼ਬਦ, ਮਤਲਬ ਸ਼ਬਦ ਇੱਕ ਹੈ ਪਰ ਉਹਦੇ ਅਰਥ ਦੋ ਦੋ ਨਿਕਲ ਰਹੇ ਨੇ। ਜਿਵੇਂ ਮੰਨ ਲਓ ਉੱਤਰ, ਆਪਾਂ ਕਹਿੰਦੇ ਹਾਂ ਇਸ ਪ੍ਰਸ਼ਨ ਦਾ ਉੱਤਰ ਦਿਓ। ਸੈਕਿੰਡ ਬਣ ਗਿਆ ਉਹ ਕੋਠੇ ਤੋਂ ਉਤਰਿਆ। ਆਪਣਾ ਜਿਹੜਾ ਕੀ ਹੈ, ਉੱਤਰ ਕੀ ਹੈ? ਇੱਕ ਸ਼ਬਦ ਹੈ, ਪਰ ਅਰਥ ਕੀ ਹੈ? ਵਾਕ ਅਲੱਗ-ਅਲੱਗ ਨੇ, ਅਰਥ ਵੀ ਇਹਨਾਂ ਦੇ ਅਲੱਗ-ਅਲੱਗ ਹੋ ਗਏ। ਸਮਾਨਾਰਥਕ ਸ਼ਬਦ, ਜਿਹੜੇ ਸਮਾਨ ਹੈ, ਚੀਜ਼ ਇੱਕ ਹੈ ਪਰ ਉਹਨਾਂ ਦੇ ਅਰਥ ਕੀ ਹੈ? ਸਮਾਨ। ਜਿਵੇਂ ਪਾਣੀ, ਪਾਣੀ ਨੂੰ ਆਪਾਂ ਹੋਰ ਕੀ ਕਹਿੰਦੇ ਹਾਂ? ਜਲ ਤੇ ਨੀਰ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਮਤਲਬ ਬਹੁਤੇ ਸ਼ਬਦ ਨੇ, ਉਹਨਾਂ ਦੀ ਥਾਂ ਜਿਹੜਾ ਇੱਕ ਸ਼ਬਦ ਵਰਤਿਆ ਜਾਂਦਾ, ਉਸ ਨੂੰ ਬਹੁਆਰਥਕ ਸ਼ਬਦ ਆਖਦੇ ਨੇ। ਜਿਵੇਂ ਦੂਜਿਆਂ ਦਾ ਭਲਾ ਕਰਨ ਵਾਲਾ, ਜਿਹੜਾ ਦੂਜਿਆਂ ਦਾ ਭਲਾ ਕਰਦਾ, ਉਹਦਾ ਇੱਕ ਸ਼ਬਦ ਕੀ ਬਣ ਜੂ? ਪਰਉਪਕਾਰੀ, ਠੀਕ ਹੈ। ਵਿਰੋਧੀ ਸ਼ਬਦ ਜਿਹੜੇ ਉਲਟੇ ਹੁੰਦੇ ਨੇ, ਜਿਵੇਂ ਆਪਣੇ ਮੋਟਾ ਪਤਲਾ, ਠੀਕ ਹੈ, ਗੋਰਾ ਕਾਲਾ, ਇਹਨਾਂ ਨੂੰ ਵਿਰੋਧੀ ਸ਼ਬਦ ਕਹਿੰਦੇ। ਵਾਕ ਵਿਆਕਰਨ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ ਅਤੇ ਵਾਕ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਨੂੰ ਵਾਕਬੋਧ ਕਿਹਾ ਜਾਂਦਾ ਹੈ। Thank you.